ਅੱਜ ਆਸ਼ਾ ਵਰਕਰਾਂ ਵੱਲੋਂ ਕਮਿਊਨਿਟੀ ਹੈਲਥ ਸੈਂਟਰ ਬਾਜਾਖਾਨਾ ਵਿਖੇ ਪੂਰੇ ਪੰਜਾਬ ਦੇ ਵਿੱਚ ਕੰਮਾਂ ਦੇ ਬਾਈਕਾਟ ਕਰਦੇ ਹੋਏ ਆਪਣੀਆਂ ਮੰਗਾਂ ਸੰਬੰਧੀ ਕੰਮਾਂ ਦਾ ਬਾਈਕਾਟ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਆਗੂਆਂ ਵੱਲੋਂ ਆਪਣੀਆਂ ਮੰਗਾਂ ਸੰਬੰਧੀ ਜਾਣਕਾਰੀ ਦਿੱਤੀ ਗਈ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਕਿ ਜਲਦ ਤੋਂ ਜਲਦ ਸਾਡੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ। ਉਹਨਾਂ ਦੱਸਿਆ ਕਿ ਇਹ ਹੜਤਾਲ ਪੱਚੀ ਅਗਸਤ ਤੋਂ ਲੈ ਕੇ ਇਕੱਤੀ ਅਗਸਤ ਤੱਕ ਜਾਰੀ ਰਹੇਗੀ ਅਤੇ ਕੋਈ ਵੀ ਕੰਮ ਨਹੀਂ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਇਸ ਹੜਤਾਲ ਦੌਰਾਨ ਕੋਈ ਵੀ ਨੁਕਸਾਨ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ ਅਤੇ ਜਲਦ ਤੋਂ ਜਲਦ ਮੰਗਾਂ ਨੂੰ ਪੂਰਾ ਕਰਨ ਲਈ ਅਪੀਲ ਕੀਤੀ ਗਈ ਹੈ। ਤੇ ਇਸ ਮੌਕੇ ਪੰਜਾਬ ਪ੍ਰਧਾਨ ਅਮਰਜੀਤ ਕੌਰ ਰਣ ਸਿੰਘ ਵਾਲਾ, ਸਿੰਬਲਜੀਤ ਕੌਰ ਝੱਖੜ ਵਾਲਾ ਅਤੇ ਛਿੰਦਰਪਾਲ ਕੌਰ ਵੱਲੋਂ ਵਿਸ਼ੇਸ਼ ਤੌਰ 'ਤੇ ਜਾਣਕਾਰੀ ਦਿੱਤੀ ਗਈ ਅਤੇ ਵੱਡੇ ਤੌਰ 'ਤੇ ਪ੍ਰਦਰਸ਼ਨ ਜਾਰੀ ਰੱਖਣ ਲਈ ਆਸ਼ਾ ਵਰਕਰਾਂ ਨੂੰ ਅਪੀਲ ਕੀਤੀ ਗਈ। ਕਿੰਨੀ ਦੇਰ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਇਹ ਪ੍ਰਦਰਸ਼ਨ ਜਾਰੀ ਰਹੇਗਾ। ਉਹਨਾਂ ਵੱਲੋਂ ਸਖਤ ਸੰਦੇਸ਼ ਦਿੱਤਾ ਗਿਆ ਪੰਜਾਬ ਸਰਕਾਰ। ਧੰਨਵਾਦ।
ਭੈਣਾਂ ਨੂੰ ਪੰਜ ਲੱਖ ਰੁਪਇਆ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸੇਵਾ ਮੁਕਤ ਭੈਣਾਂ ਨੂੰ ਪੰਜ ਲੱਖ ਰੁਪਇਆ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਫੈਸਿਲੀਟੇਟਰ ਭੈਣਾਂ ਦਾ ਟੂਰ ਮਨੀ ਦੇ ਵਿੱਚ ਵਾਧਾ ਪਲੱਸ ਹਜ਼ਾਰ ਰੁਪਇਆ ਕੇਂਦਰ ਦਾ ਮਿਲਣ ਵਾਲੇ ਨੂੰ ਦਸ ਹਜ਼ਾਰ ਰੁਪਇਆ ਕਰੋ, ਦਸ ਹਜ਼ਾਰ ਰੁਪਇਆ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ। ਜਿੰਦਾਬਾਦ। ਸਾਂਝਾ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਂਝੇ ਮੋਰਚੇ ਦੇ ਚਾਰੇ ਕਨਵੀਨਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕ ਜਿਨ੍ਹਾਂ ਦੇ ਆਪਣੇ,
ਆਪੇ ਲੈਣਗੇ ਖੋਹ।
ਹੱਕ ਜਿਨ੍ਹਾਂ ਦੇ ਆਪਣੇ,
ਆਪੇ ਲੈਣਗੇ ਖੋਹ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੱਬ ਕੇ ਕੁੱਟੋ ਹਾਏ ਹਾਏ,
ਹਾਏ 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 ਹਾਏ।
ਕਰੋ ਸਿਆਪਾ ਹਾਏ ਹਾਏ,
ਹਾਏ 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 ਹਾਏ।
ਸੀਐਮ ਮਰ ਗਿਆ ਹਾਏ ਹਾਏ,
ਹਾਏ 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 ਹਾਏ।
ਸਿਹਤ ਮੰਤਰੀ ਹਾਏ ਹਾਏ,
ਹਾਏ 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 ਹਾਏ।
ਮੰਗਾਂ ਨੀ ਮੰਨਦੇ ਹਾਏ ਹਾਏ,
ਹਾਏ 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 ਹਾਏ।
ਨਾਰੇ ਲਾਉਂਦੇ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚੱਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ।
ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਆਸ਼ਾ ਵਰਕਰ
ਰੈਗੂਲਰ ਕਰੋ,
ਆਸ਼ਾ ਵਰਕਰ ਭੈਣਾਂ ਨੂੰ ਰੈਗੂਲਰ ਕਰੋ,
ਰੈਗੂਲਰ ਕਰੋ, ਰੈਗੂਲਰ ਕਰੋ।
ਆਸ਼ਾ ਵਰਕਰ ਭੈਣਾਂ ਦਾ ਪੰਜਵਾਂ ਮਾਣਪੱਤਰ ਅਠਾਈ ਹਜ਼ਾਰ ਕਰੋ,
ਅਠਾਈ ਹਜ਼ਾਰ ਕਰੋ, ਅਠਾਈ ਹਜ਼ਾਰ ਕਰੋ।
ਆਸ਼ਾ ਵਰਕਰ ਭੈਣਾਂ ਦਾ ਪੰਜਵਾਂ ਮਾਣਪੱਤਰ ਅਠਾਈ ਹਜ਼ਾਰ ਕਰੋ,
ਅਠਾਈ ਹਜ਼ਾਰ ਕਰੋ, ਅਠਾਈ ਹਜ਼ਾਰ ਕਰੋ।
ਫੈਸੀਲੀਟੇਟਰ ਭੈਣਾਂ ਦਾ ਟੂਰ ਮਨੀ ਵਿੱਚ ਵਾਧਾ ਕਰੋ,
ਵਾਧਾ ਕਰੋ, ਵਾਧਾ ਕਰੋ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਕਰੋ ਸਿਆਪਾ ਹਾਏ ਹਾਏ,
ਹਾਏ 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 ਹਾਏ।
ਮੈਨੂੰ ਸੁਣਿਆ ਹਾਏ ਹਾਏ,
ਹਾਏ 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 ਹਾਏ।
ਦੱਬ ਕੇ ਪਿੱਟੋ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਨੀ ਸਰਕਾਰੇ ਤੇਰੇ ਕੰਮ ਨਿਕੰਮੇ, ਨੀ ਸਰਕਾਰੇ ਤੇਰੇ ਕੰਮ ਨਿਕੰਮੇ,
ਫੇਰ ਕਹੇਂਗੀ ਖਾੜਕੂ ਜੰਮੇ।
ਅਸੀਂ ਨੀ ਡਰਦੇ ਕੁਰਕੀ ਤੋਂ,
ਖਿੱਚ ਲਵਾਂਗੇ ਕੁਰਸੀ ਤੋਂ।
ਅਸੀਂ ਨੀ ਡਰਦੇ ਕੁਰਕੀ ਤੋਂ,
ਖਿੱਚ ਲਵਾਂਗੇ ਕੁਰਸੀ ਤੋਂ।
ਆਸ਼ਾ ਭੈਣਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਸ਼ਾ ਭੈਣਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਵਾਜ਼ ਦੋ,
ਹਮ ਏਕ ਹੈ, ਹਮ ਏਕ ਹੈ।
ਆਵਾਜ਼ ਦੋ, ਸਾਂਝਾ ਮੋਰਚਾ ਜਿੰਦਾਬਾਦ।
ਸਿੰਪਲਜੀਤ ਕੌਰ, ਜ਼ਿਲ੍ਹਾ ਚੇਅਰਮੈਨ। ਸਾਡਾ ਜੋ ਆਪਣਾ ਸਾਂਝੇ ਫਰੰਟ ਤੋਂ ਹੈਗਾ ਹੈ, ਪੱਚੀ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਜਿਹੜਾ ਹੈਗਾ ਸਾਂਝੇ ਮੋਰਚੇ ਦਾ ਆਪਣਾ ਕੰਮ ਦਾ ਸਾਰੇ ਦਾ ਬਾਈਕਾਟ ਆ। ਅਸੀਂ ਸਰਕਾਰ ਨੂੰ ਯਾਦ ਕਰਾਉਣਾ ਚਾਹੁੰਦੇ ਹਾਂ ਵੀ ਜੋ ਆਉਣ ਵਾ ਅੰਮ੍ਰਿਤਸਰ ਦੀ ਧਰਤੀ 'ਤੇ ਵੋਟਾਂ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜੇਕਰ ਚੰਨੀ ਸਰਕਾਰ ਤੁਹਾਨੂੰ ਪੱਚੀ ਸੌ ਰੁਪਇਆ ਦੇ ਰਹੀ ਆ ਤਾਂ ਅਸੀਂ ਤੁਹਾਨੂੰ ਦਸ ਹਜ਼ਾਰ ਰੁਪਇਆ ਦੇਵਾਂਗੇ, ਪਰ ਸਰਕਾਰ ਵੋਟਾਂ ਲੈ ਕੇ ਭੁੱਲ ਗਈ ਆ। ਅਸੀਂ ਸਰਕਾਰ ਨੂੰ ਇਹੀ ਯਾਦ ਕਰਾਉਣਾ ਹੈ।
ਠੀਕ ਹੈ।
ਵਾਲਾ ਵਿੱਤ ਸਕੱਤਰ ਆਸ਼ਾ ਯੂਨੀਅਨ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਭਰਤੀ ਹੋਇਆਂ ਨੂੰ ਸਤਾਰਾਂ ਤੋਂ ਅਠਾਰਾਂ ਸਾਲ ਹੋ ਗਏ ਆ। ਸਰਕਾਰ ਕਿਸੇ ਵੀ ਰੂਪ ਵਿੱਚ, ਚਾਹੇ ਅਕਾਲੀ, ਚਾਹੇ ਕਾਂਗਰਸੀ, ਚਾਹੇ ਆਮ ਆਦਮੀ ਦੇ ਰੂਪ ਵਿੱਚ ਆਉਂਦੀ ਰਹੀ ਤੇ ਲਾਰੇ ਲਾਉਂਦੀ ਰਹੀ, ਜਦੋਂ ਕਿ ਸਾਰੇ ਮਤਲਬ ਮਹਿਕਮੇ ਵਾਲਿਆਂ ਸਾਰਿਆਂ ਨੂੰ ਪੇ ਸਕੇਲ ਦੇ ਵਿੱਚ ਲਿਆਂਦਾ ਹੈ, ਵਧੀਆ ਤਨਖਾਹ ਮਿਲਦੀ ਹੈ, ਘਰ ਦਾ ਗੁਜ਼ਾਰਾ ਹੁੰਦਾ। ਸਾਨੂੰ ਵੀ ਸਰਕਾਰ ਜਿਹੜੀ ਆ ਉਹ ਅਠਾਈ ਛੱਬੀ ਤੋਂ ਅਠਾਈ ਹਜ਼ਾਰ ਤੱਕ ਮਤਲਬ ਪੇ ਕਮਿਸ਼ਨ ਦੇ ਵਿੱਚ ਦਾਇਰੇ 'ਚ ਲਿਆ ਕੇ ਸਾਨੂੰ ਦੇਵੇ। ਜਿਹੜੀਆਂ ਮਤਲਬ ਹੈਗੀਆਂ ਆਪਣੀਆਂ ਆਸ਼ਾ ਸੁਪਰਵਾਈਜ਼ਰ ਫੈਸੀਲੇਟਰ ਆ, ਉਹਨਾਂ ਦੀ ਟੂਰ ਮਨੀ ਜਿਹੜੀ ਸੀ ਇੱਕ ਹਜ਼ਾਰ ਤੋਂ ਜ਼ਿਆਦਾ ਲਾ ਕੇ ਦਸ ਹਜ਼ਾਰ ਤੱਕ ਦੇ ਦਿੱਤੀ ਜਾਵੇ। ਸੋ ਜਿਹੜੇ ਕੱਟੇ ਹੋਏ ਭੱਤੇ ਉਹ ਬਹਾਲ ਕੀਤੇ ਜਾਣ। ਜਿਹੜੀਆਂ ਮਤਲਬ ਸੁਪਰਵਾਈਜ਼ਰ ਜਾਂ ਆਸ਼ਾ ਵਰਕਰ ਬਾਹਠ ਸਾਲ ਤੇ ਰਿਟਾਇਰਮੈਂਟ ਕੀਤੀ ਗਈ ਆ, ਉਹਨਾਂ ਨੂੰ ਪੰਜ ਲੱਖ ਰੁਪਈਆ ਗ੍ਰੈਜੂਟੀ ਤੇ ਦਸ ਹਜ਼ਾਰ ਰੁਪਈਆ ਪੈਨਸ਼ਨ ਦੇ ਰੂਪ ਵਿੱਚ ਦਿੱਤੀ ਜਾਵੇ। ਸੋ ਸਰਕਾਰ ਸਾਰਿਆਂ ਵੱਲ ਸੋਚਦੀ ਆ, ਸਭ ਜਰਾ ਆਸ਼ਾ ਵੱਲ ਵੀ ਧਿਆਨ ਦੇਣ, ਜਿਹਨੂੰ ਰੀੜ੍ਹ ਦੀ ਹੱਡੀ ਕਹਿੰਦੇ, ਜਰਾ ਆਸ਼ਾ ਦੀ ਰੀੜ੍ਹ ਦੀ ਹੱਡੀ ਖੁਦ ਤੋੜੀ ਪਈ ਆ। ਸਾਰਾ ਕੰਮਕਾਰ ਆਸ਼ਾ ਦੇ ਸਿਰ ਤੇ ਆ, ਜੋ ਵੀ ਹੈਗਾ ਸਾਰਾ ਟੀਕਾਕਰਨ ਕੀ ਜੋ ਵੀ ਕਿਸੇ ਤਰ੍ਹਾਂ ਦਾ ਵੀ ਆ। ਸੋ ਅਸੀਂ ਅੱਕੇ ਹੋਏ ਹਾਂ, ਸਾਡਾ ਜੀਅ ਨਹੀਂ ਕਰਦਾ ਵਾਰ-ਵਾਰ ਧਰਨੇ ਜਾਂ ਮੁਜ਼ਾਹਰੇ ਕਰਨ ਨੂੰ। ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਪੱਚੀ ਤੋਂ ਪੱਚੀ ਲੈ ਕੇ ਅਗਸਤ ਤੋਂ ਇਕੱਤੀ ਅਗਸਤ ਤੱਕ ਇਦੋਂ ਹੋਰ ਵੀ ਜ਼ਿਆਦਾ ਸੰਘਰਸ਼ ਤੇਜ਼ ਹੋਊਗਾ। ਧੰਨਵਾਦ।
ਹੋ ਗਿਆ। ਅੱਜ ਦੇ ਪ੍ਰਦਰਸ਼ਨ ਦਾ ਕੀ ਕਾਰਨ ਹੈ ਜੀ?
ਅੱਜ ਦੇ ਪ੍ਰਦਰਸ਼ਨ ਦਾ ਆਸ਼ਾ ਵਰਕਰ ਫੈਸਿਲਿਟੇਟਰਜ਼ ਸਾਂਝਾ ਮੋਰਚਾ ਪੰਜਾਬ ਦੇ ਚਾਰ ਕਨਵੀਨਰਾਂ ਦੀ ਅਗਵਾਈ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਤੀਹ ਤਰੀਕ ਤੱਕ ਦੇ ਸਿਹਤ ਮਹਿਕਮੇ ਦੇ ਸਾਰੇ ਕੰਮਾਂ ਦਾ ਆਪਣੀਆਂ ਮੰਗਾਂ ਦੇ ਰੋਸ ਪ੍ਰਤੀ ਬਾਈਕਾਟ ਕੀਤਾ ਗਿਆ ਸੀ ਤੇ ਅੱਜ ਲਗਾਤਾਰ ਮੋਹਲੇਧਾਰ ਮੀਂਹ ਦੇ ਵਿੱਚ ਵੀ ਸਾਡੀਆਂ ਭੈਣਾਂ ਨੇ ਆਪਣੀਆਂ ਹੱਕੀ ਮੰਗਾਂ ਨੂੰ ਜਤਾਉਣ ਲਈ, ਮਨਾਉਣ ਲਈ ਬੜੇ ਪੰਜਾਬ ਸਰਕਾਰ ਨਾਲ ਰੋਸ ਪ੍ਰਦਰਸ਼ਨ ਕੀਤਾ। ਤੇ ਜਿਹੜੀ ਇਹ ਸਾਡੀ ਲੜਾਈ ਆ, ਇਹ ਸਾਡੇ ਚਾਰ ਫਰੰਟਾਂ ਦੀ ਅਗਵਾਈ ਦੇ ਵਿੱਚ ਆ। ਸਾਡੇ ਪੰਜਾਬ ਦੇ ਰਾਣੋ ਖੇੜੀ ਗਿੱਲਾਂ ਤੋਂ, ਸੰਗਰੂਰ ਤੋਂ ਅੱਜ ਉਹਨਾਂ ਨੇ ਵੀ ਬੜਾ ਰੋਸ ਪ੍ਰਦਰਸ਼ਨ ਕੀਤਾ। ਨੰਬਰ ਦੋ ਤੇ ਭੈਣ ਜੀ ਹਰਿੰਦਰ ਜੀ ਸ਼ਤਰਾਣਾ ਪਟਿਆਲੇ ਤੋਂ, ਉਹਨਾਂ ਨੇ ਵੀ ਆਪਣੀ ਅਗਵਾਈ ਦੇ ਵਿੱਚ ਦੂਜੇ ਫਰੰਟ ਤੋਂ ਰੋਸ ਪ੍ਰਦਰਸ਼ਨ ਕੀਤਾ। ਤੀਜੇ ਫਰੰਟ ਤੋਂ ਸੰਤੋਸ਼ ਕੁਮਾਰੀ ਜੀ ਫਾਜ਼ਿਲਕਾ ਤੋਂ, ਉਹਨਾਂ ਨੇ ਵੀ ਸਰਕਾਰ ਨੂੰ ਸਾਡੀਆਂ ਹੱਕੀ ਮੰਗਾਂ ਲਈ ਲਗਾਤਾਰ ਬਿਆਨ ਦਿੱਤਾ। ਤੇ ਅਸੀਂ ਲਗਾਤਾਰ ਇੱਕ ਮਹੀਨੇ ਤੋਂ ਬਾਰ-ਬਾਰ ਗਰੁੱਪਾਂ ਦੇ ਵਿੱਚ ਮੈਸੇਜ, ਅਖਬਾਰਾਂ ਰਾਹੀਂ ਨਿਊਜ਼, WhatsApp, Facebook ਚੈਨਲਾਂ ਰਾਹੀਂ ਨਿਊਜ਼ ਦੇ ਰਹੇ ਸੀ ਵੀ ਸਾਡੀਆਂ ਜਿਹੜੀਆਂ ਹੱਕੀ ਮੰਗਾਂ, ਇਹਨਾਂ ਤੇ ਸਰਕਾਰ ਧਿਆਨ ਦੇਵੇ ਤੇ ਇਹਨਾਂ ਮੰਗਾਂ ਨੂੰ ਸਾਡੇ ਨਾਲ ਟਾਕ ਟੇਬਲ ਤੇ ਬੈਠ ਕੇ ਡਿਸਕਸ ਦੇ ਨਾਲ ਸਾਡੀਆਂ ਮੰਗਾਂ ਦਾ ਹੱਲ ਕਰੇ, ਕਿਉਂਕਿ ਜਿਹੜੀਆਂ ਇਹ ਸਾਡੀਆਂ ਮੰਗਾਂ, ਜਿਹੜੇ ਕੱਟੇ ਭੱਤੇ ਆ, ਇਹ ਤਾਂ ਸਾਡੇ ਪੰਜਾਬ ਸਰਕਾਰ ਦੇ ਲੈਵਲ ਦਾ ਕੰਮ ਆ। ਜਦ ਵੀ ਅਸੀਂ ਕੋਈ ਮੀਟਿੰਗ ਕਰਦੇ ਹਾਂ ਤਾਂ ਸਾਨੂੰ ਇਹੀ ਕਹਿ ਕੇ ਲਾਂਭੇ ਲਾ ਦਿੱਤਾ ਜਾਂਦਾ ਵੀ ਤੁਹਾਡੀਆਂ ਮੰਗਾਂ ਕੇਂਦਰ ਦੇ ਨਾਲ ਡਿਪੈਂਡੈਂਟ ਆ। ਕੇਂਦਰ ਦੇ ਨਾਲ ਸਾਡੀਆਂ ਮੰਗਾਂ, ਅਸੀਂ ਰੈਗੂਲੇਸ਼ਨ ਦੀ ਮੰਗ ਕਰਦੇ ਹਾਂ ਵੀ ਸਾਡੀਆਂ ਭੈਣਾਂ ਜਿਹੜੀਆਂ ਪੰਜਾਬ ਭਰ ਦੇ ਵਿੱਚ ਸੈਂਕੜੇ ਬੀਬੀਆਂ ਭਰਤੀ ਕੀਤੀਆਂ ਹੋਈਆਂ ਆਸ਼ਾ ਤੇ ਫੈਸਿਲਿਟੇਟਰ ਆ, ਉਹਨਾਂ ਲਈ ਰੈਗੂਲਰ ਅਸੀਂ ਕਾਨੂੰਨ ਦੇ ਉਜਰਤ ਦੇ ਅਨੁਸਾਰ ਰੈਗੂਲਰ ਦੀ ਅਸੀਂ ਛੱਬੀ ਹਜ਼ਾਰ ਦੀ ਡਿਮਾਂਡ ਪਾਈ ਹੋਈ ਆ। ਇਹਨੂੰ ਮੰਨਦੇ ਹਾਂ ਅਸੀਂ ਵੀ ਕੇਂਦਰ ਦੇ ਅਧੀਨ ਆ, ਵੀ ਸਾਨੂੰ ਅਸੀਂ ਸਕੀਮ ਹੀ ਕੇਂਦਰ ਦੀ ਆ। ਪਲੱਸ ਜਿਹੜੀਆਂ ਸਾਡੀਆਂ ਦੂਜੀਆਂ ਡਿਮਾਂਡਸ ਆ, ਜਿਵੇਂ ਸਾਡੇ ਕੱਟੇ ਭੱਤੇ ਆ, ਜਿਵੇਂ ਫੈਸਿਲਿਟੇਟਰ 'ਚ ਭੈਣਾਂ ਟੂਰ ਮਨੀ ਦਾ ਵਾਧਾ ਜਦ ਤੋਂ ਭਰਤੀ ਹੋਈਆਂ, ਦੇਖੋ ਸਤਾਰਾਂ ਸਾਲ ਹੋ ਗਏ ਫੈਸਿਲਿਟੇਟਰ ਨੂੰ, ਟੂਰ ਮਨੀ ਦੇ ਵਿੱਚ ਇੱਕ ਫੁੱਟੀ ਕੌਡੀ ਦਾ ਇਹਨਾਂ ਨੇ ਵਾਧਾ ਨਹੀਂ ਕੀਤਾ। ਪਲੱਸ ਕੇਂਦਰ ਸਿਰਫ ਇੱਕ ਹਜ਼ਾਰ ਰੁਪਇਆ ਉਹਨਾਂ ਨੂੰ ਦੇ ਰਹੀ ਆ, ਉਹਦੇ ਵਿੱਚ ਵੀ ਅਸੀਂ ਦਸ ਹਜ਼ਾਰ ਦਾ ਸਰਕਾਰ ਤੋਂ ਵਾਧਾ ਮੰਗਿਆ ਸੀ। ਤੇ ਜਿਹੜੀਆਂ ਸਾਡੀਆਂ ਲਮਕ ਅਵਸਥਾ ਵਿੱਚ ਮੰਨੀਆਂ ਮੰਗਾਂ, ਜਿਵੇਂ ਸਾਡੀ ਪ੍ਰਸੂਤੀ ਛੁੱਟੀ ਹੋ ਗਈ, ਆਨਲਾਈਨ ਕੰਮਾਂ ਲਈ ਟੈਗ ਹੋ ਗਏ, ਕਈ ਜ਼ਿਲ੍ਹਿਆਂ ਦੇ ਵਿੱਚ ਸਿਮ, ਮੋਬਾਈਲ ਸਿਮ ਆ, ਉਹ ਬੀਬੀਆਂ ਨੂੰ ਨਹੀਂ ਮਿਲ ਰਹੇ। ਜਾਂ ਇੱਕ ਸਰਕਾਰ ਨੇ ਸਾਡੀ ਮੇਨ ਮੰਗ ਆ, ਆਸ਼ਾ ਵਰਕਰਾਂ ਨਾਲ ਇੱਕ ਵਾਅਦਾ ਕੀਤਾ ਸੀ ਇਹ ਚੋਣ ਜਾਬਤੇ ਤੋਂ ਪਹਿਲਾਂ, ਸਰਕਾਰ ਆਉਣ ਤੋਂ ਪਹਿਲਾਂ ਸੱਤਾ ਦੇ ਵਿੱਚ, ਕਿ ਤੁਹਾਡਾ ਅਸੀਂ ਜਿਹੜਾ ਫਿਕਸ ਮਿਲਣ ਵਾਲਾ ਭੱਤਾ ਉਹਦਾ ਦਸ ਹਜ਼ਾਰ ਰੁਪਏ ਦਾ ਵਾਧਾ ਕਰਾਂਗੇ। ਅਸੀਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ।
ਇਹਨਾਂ ਚੀਜ਼ਾਂ ਦੇ ਅਸੀਂ ਲਗਾਤਾਰ ਮੰਗ ਪੱਤਰ ਮੇਲ ਰਾਹੀਂ, ਐਮ ਐਲ ਏ ਸਾਹਿਬਾਨ ਰਾਹੀਂ, ਸਿਹਤ ਮੰਤਰੀਆਂ ਨੂੰ, ਸਿਵਲ ਸਰਜਨ ਰਾਹੀਂ, ਮਾਨਯੋਗ ਡਿਪਟੀ ਕਮਿਸ਼ਨਰ ਰਾਹੀਂ, ਪਰ ਸਾਡੀ ਗੱਲ ਦਾ ਕਿਸੇ ਨੇ ਅਮਲ ਹੀ ਨਹੀਂ ਕੀਤਾ। ਸਰਕਾਰ ਤੇ ਸਾਡੀ ਗੱਲ ਦੀ ਜੂੰ ਨਹੀਂ ਸਰਕੀ। ਮਜਬੂਰੀ ਦੇ ਵਿੱਚ ਸਾਨੂੰ ਮਹਿਕਮੇ ਦੇ ਵਿੱਚੋਂ ਆਪਣੇ ਕੰਮ ਨੂੰ ਤਿਆਗ ਕੇ ਅੱਜ ਸੜਕਾਂ ਤੇ ਆਉਣਾ ਪਿਆ ਤੇ ਅਸੀਂ ਇੱਥੋਂ ਚੇਤਾਵਨੀ ਵੀ ਦਿੰਨੇ ਆ, ਜਿਹੜਾ ਇਹ ਸਾਡਾ ਮੈਦਾਨ ਆ, ਅੱਜ ਸਾਡਾ ਪਹਿਲਾ ਦਿਨ ਆ। ਅੱਜ ਪਹਿਲੇ ਦਿਨ ਦੇ ਵਿੱਚ ਅੱਤ ਦੀ ਜਿਹੜੀ ਇੰਨੀ ਬਾਰਿਸ਼ ਹੋ ਰਹੀ ਆ, ਸਾਡੇ ਸੰਗਰੂਰ ਤੋਂ ਵੀ ਪ੍ਰਦਰਸ਼ਨ ਕੀਤਾ ਗਿਆ ਹੈ ਸਰਕਾਰ ਦੇ ਖਿਲਾਫ, ਲੁਧਿਆਣਾ ਸਾਈਡ ਤੋਂ ਵੀ ਕੀਤਾ ਗਿਆ ਜੀ, ਫਾਜ਼ਿਲਕਾ ਸਾਈਡ ਤੋਂ ਕੀਤਾ ਗਿਆ, ਪਟਿਆਲਾ ਸਾਈਡ ਤੋਂ ਕੀਤਾ ਗਿਆ ਜੀ, ਡਿਸਟ੍ਰਿਕਟ ਫਰੀਦਕੋਟ ਤੋਂ ਕੀਤਾ ਗਿਆ। ਇਹ ਜਿਹੜੀ ਸਾਡੀ ਸਟ੍ਰਾਈਕ ਆ, ਇਹ ਜਿਹੜੇ ਇਹਦੇ ਕਾਫਲੇ ਆ, ਸਾਨੂੰ ਇੱਕ ਹੋਰ ਬੜੇ ਮਾਣ ਦੀ ਗੱਲ ਆ, ਅਸੀਂ ਉਹਨਾਂ ਫੈਡਰੇਸ਼ਨਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਸਾਂਝੇ ਮੋਰਚੇ ਦੇ ਵਿੱਚ ਸਾਨੂੰ ਮਲਟੀਪਰਪਜ਼ ਹੈਲਥ ਮੇਲ ਫੀਮੇਲ ਵੱਲੋਂ ਵੱਡਾ ਸਮਰਥਨ ਮਿਲਿਆ, ਸਾਡੇ ਮੋਰਚੇ ਨੂੰ ਸਮਰਥਨ ਕਰਨ ਆ ਰਹੇ ਆ ਤੇ ਨਾਲ ਹੀ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਸੋਲਾਂ ਅੱਸੀ ਬਾਈ ਵੀ ਦੇ ਸਾਰੇ ਹੀ ਜ਼ਿੰਮੇਵਾਰ ਆਗੂਆਂ ਵੱਲੋਂ ਲਵਾਣਾ ਸਾਹਿਬ ਦੀ ਅਗਵਾਈ ਦੇ, ਲਵਾ ਦਰਸ਼ਨ ਸਿੰਘ ਲਵਾਣਾ ਜੀ ਮਾਨਯੋਗ ਦੀ ਅਗਵਾਈ ਦੇ ਵਿੱਚ ਸਾਨੂੰ ਭਰਵਾਂ ਹੁੰਗਾਰਾ ਮਿਲਿਆ। ਅਸੀਂ ਉਹਨਾਂ ਦਾ, ਮਹਾਨ ਸ਼ਖਸੀਅਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਂਝੇ ਮੋਰਚੇ ਦੀ ਮੰਗਾਂ ਅਤੇ ਮੁਸ਼ਕਲਾਂ ਲਈ ਹਾਅ ਦਾ ਨਾਰਾ ਮਾਰਿਆ। ਤੇ ਅਸੀਂ ਆਪਣੀਆਂ ਭੈਣਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਇਹ ਜਿਹੜੀ ਆਪਣੀ ਸਟ੍ਰਾਈਕ ਆ, ਜਿਹੜਾ ਫਤਿਹ ਕਰਨ ਵਾਲਾ ਮੈਦਾਨ ਆ, ਮੈਦਾਨ ਦੇ ਵਿੱਚ ਜੇ ਉਤਰੇ ਆ, ਭਰਾਤਰੀ ਜਥੇਬੰਦੀਆਂ ਆਪਾਂ ਨੂੰ ਹੁੰਗਾਰਾ ਦੇ ਰਹੀਆਂ ਮਦਦ ਦਾ, ਤੇ ਇਸੇ ਤਰ੍ਹਾਂ ਹੀ ਸਾਥੀ ਜੀ ਅਸੀਂ ਡਟੇ ਰਵਾਂਗੇ। ਤੇ ਨਾਲ ਪਲੱਸ ਜਿੰਨੀ ਦੇਰ ਸਾਡਾ ਇਹ ਸਾਡੇ ਮਸਲੇ ਦਾ ਹੱਲ ਨਹੀਂ ਹੁੰਦਾ ਮੀਟਿੰਗ ਦੇ ਵਿੱਚ ਬੈਠ ਕੇ, ਸਾਨੂੰ ਮੀਟਿੰਗ ਮਾਨਯੋਗ ਮੁੱਖ ਮੰਤਰੀ ਸਾਹਿਬ ਅਤੇ ਪੂਰੇ ਸਿਹਤ ਮਹਿਕਮੇ ਦੇ ਅਮਲੇ ਦੇ ਨਾਲ ਮੀਟਿੰਗ ਚਾਹੀਦੀ ਆ। ਇਹ ਸਾਡੀਆਂ ਮੇਨ ਜਿਹੜੀਆਂ ਚਾਰ ਪੰਜ ਮੰਗਾਂ, ਇਹਨਾਂ ਤੇ ਜੇਕਰ ਅਮਲ ਕੀਤਾ ਗਿਆ, ਅਸੀਂ ਇਕੱਤੀ ਦੇ ਵਿਚਕਾਰ ਵਿਚਕਾਰ ਮੀਟਿੰਗ ਚਾਹੁੰਦੇ ਆ ਸਰਕਾਰ ਨਾਲ, ਤੇ ਨਹੀਂ ਇਹ ਜਿਹੜਾ ਸਾਡਾ ਲੜਾਈ ਦਾ ਮੈਦਾਨ ਆ, ਇਹ ਅੱਗੇ ਵੀ ਜਾ ਸਕਦਾ। ਇਹ ਜਿਹੜਾ ਸਾਡਾ ਜੰਗ ਦਾ ਮੈਦਾਨ ਆ, ਇਹਦੇ ਕਾਫਲੇ ਅੱਗੇ ਤੋਂ ਅੱਗੇ ਵਧਦੇ ਜਾਣਗੇ, ਇਹ ਰੁਕਣੇ ਨਹੀਂ, ਇਹਨਾਂ ਦੀ ਠੱਲ ਨਹੀਂ ਪੈਣੀ ਜਿੰਨੀ ਦੇਰ ਸਾਡੀਆਂ ਇਹ ਮੇਨ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਠੀਕ।
ਧੰਨਵਾਦ।